ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ ਤੇ। ਇਹ ਜੀ jimikand ਤੇ ਮਟਰ ਦੀ ਸਬਜ਼ੀ। jimikand ਜ਼ਿਆਦਾਤਰ ਠੰਡ ਦੇ ਵਿੱਚ ਹੀ ਆਪਾਂ ਖਾਂਦੇ ਹਾਂ, ਕਿਉਂਕਿ ਇਹਦੀ ਤਾਸੀਰ ਹੈ ਜਿਹੜੀ ਗਰਮ ਹੁੰਦੀ ਹੈ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਊਗੀ। ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਆਪਾਂ ਨੇ ਜੀ ਹਰਾ ਮਟਰ ਲੈ ਲਿਆ, ਫਰੈਸ਼ ਮਟਰ ਹੈ, ਤੇ ਆਪਾਂ ਨੇ ਲੈ ਲਿਆ ਅੱਧਾ ਕਿਲੋ jimikand। ਅਸੀਂ ਤਾਂ ਇਹਨੂੰ jimikand ਹੀ ਕਹਿੰਦੇ ਆ। ਤੁਸੀਂ ਆਪਣੇ ਆਪਣੇ ਉਹਦੇ ਵਿੱਚ ਦੱਸਿਓ ਕਿ ਤੁਸੀਂ ਇਹਨੂੰ ਕਿਸ ਨਾਂ ਨਾਲ ਸਬਜ਼ੀ ਨੂੰ ਬੁਲਾਉਂਦੇ ਆ। jimikand ਨੂੰ ਆਪਾਂ ਨੇ ਜੀ ਛਿੱਲ ਲਿਆ, ਧੋ ਲਿਆ ਤੇ ਦੇਖੋ ਪੀਸਸ ਦੇ ਵਿੱਚ ਕੱਟ ਲਿਆ। ਤੇ ਉਧਰ ਮਸਾਲੇ ਲਈ ਆਪਾਂ ਨੇ ਦੋ ਟਮਾਟਰ, ਹਰੀ ਮਿਰਚ, ਅਦਰਕ, ਲਸਣ ਤੇ ਤਿੰਨ ਪਿਆਜ਼ ਲੈ ਲਏ। ਇਹਨਾਂ ਦਾ ਆਪਾਂ ਪੇਸਟ ਬਣਾ ਕੇ ਤਿਆਰ ਕਰਾਂਗੇ। ਸਰ੍ਹੋਂ ਦੇ ਤੇਲ ਵਿੱਚ ਆਪਾਂ ਨਾ ਡੀਪ ਫਰਾਈ ਕਰਨਾ jimikand ਨੂੰ। ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਕਾੜ ਕੇ ਠੰਡਾ ਹੋ ਚੁੱਕਿਆ ਪਹਿਲਾਂ, ਤੇ ਹੁਣ ਦੁਬਾਰਾ ਗਰਮ ਕਰਿਆ। ਇਹਦੇ ਵਿੱਚ ਆਪਾਂ ਇਹਨੂੰ jimikand ਨੂੰ ਪਾ ਕੇ ਚੰਗੀ ਤਰ੍ਹਾਂ ਡੀਪ ਫਰਾਈ ਕਰਾਂਗੇ, ਕਿਉਂਕਿ ਇਹ ਜੇ ਥੋੜ੍ਹਾ ਬਹੁਤ ਵੀ ਕੱਚਾ ਰਹਿ ਗਿਆ ਨਾ, ਇਹ ਗਲ ਨੂੰ ਖਰਾਬ ਕਰ ਦਿੰਦਾ। ਇਸ ਕਰਕੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਪਹਿਲੀ ਰੈਸਪੀ ਦੇਖ ਰਹੇ ਹੋ ਮੇਰੇ ਚੈਨਲ ਦੀ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਬਾ ਲਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਹੈ ਜਿਹੜੀ ਰੈਸਪੀ ਆਪਾਂ ਪਾਉਂਦੇ ਹਾਂ ਉਹ ਸਭ ਤੋਂ ਪਹਿਲਾਂ ਮਿਲ ਜਾਵੇ ਤੇ ਤੁਸੀਂ ਸਭ ਤੋਂ ਪਹਿਲਾਂ ਰੈਸਪੀ ਦੇਖ ਸਕੋ। ਇਹ ਦੇਖੋ ਜੀ, ਡੀਪ ਫਰਾਈ ਆਪਣਾ ਹੋ ਚੁੱਕਿਆ, ਬਰਾਊਨ ਹੋ ਗਿਆ, ਪਰ ਥੋੜ੍ਹਾ ਜਿਹਾ ਆਪਾਂ ਹੋਰ ਬਰਾਊਨ ਕਰਾਂਗੇ ਇਹਨੂੰ। ਇੱਕ ਵਾਰੀ ਤੁਸੀਂ ਇਹ ਸਬਜ਼ੀ ਖਾ ਕੇ ਦੇਖਿਓ, ਚਾਹੇ ਚੌਲਾਂ ਨਾਲ ਖਾ ਲਿਓ, ਚਾਹੇ ਫੁਲਕੇ ਨਾਲ, ਪਰਾਂਠੇ ਨਾਲ, ਤੁਹਾਨੂੰ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਲੱਗੂਗੀ। jimikand ਆਪਣਾ ਭੁੰਨ ਚੁੱਕਿਆ ਜੀ, ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਆਇਲ ਤੋਂ ਬਾਹਰ। ਸਰ੍ਹੋਂ ਦੇ ਤੇਲ ਵਿੱਚ ਤੁਸੀਂ ਇਹ ਸਬਜ਼ੀ ਬਣਾਇਓ, ਬਹੁਤ ਵਧੀਆ ਬਣਦੀ ਹੈ। ਇੱਕ ਬੈਚ ਆਪਾਂ ਨੇ ਕੱਢ ਲਿਆ ਤੇ ਹੁਣ ਜਿਹੜਾ ਦੂਜਾ ਬੈਚ ਸੀਗਾ jimikand ਦਾ, ਉਹ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਆਇਲ ਦੇ ਵਿੱਚ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਸਬਜ਼ੀ ਨੂੰ ਕਿਹੜੇ ਨਾਂ ਨਾਲ ਬੁਲਾਉਂਦੇ ਆ। ਹੁਣ ਆਪਾਂ ਜੀ ਗੈਸ ਦੇ ਉੱਪਰ ਰੱਖ ਲਿਆ ਕੁੱਕਰ। ਕੁੱਕਰ ਦੇ ਵਿੱਚ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਪਾ ਲਿਆ ਆਪਾਂ ਨੇ ਉਹੀ ਕੜਿਆ ਹੋਇਆ ਤੇਲ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਹਿੰਗ।
ਇੱਕ ਪਾ ਦਾਂਗੇ ਤੇਜ ਪੱਤਾ ਤੇ ਹੁਣ ਪਾਵਾਂਗੇ ਅੱਧਾ ਚਮਚ ਜੀਰਾ। ਜੀਰੇ ਨੂੰ ਥੋੜ੍ਹਾ ਜਿਹਾ ਭੁੰਨ ਲੈਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਪੇਸਟ ਬਣਾਇਆ ਸੀਗਾ ਨਾ ਪਿਆਜ਼, ਲਸਣ ਤੇ ਅਦਰਕ ਦਾ, ਉਹ ਪਾਵਾਂਗੇ ਕਿਉਂਕਿ ਜੀਰਾ ਆਪਣਾ ਭੁੰਨ ਚੁੱਕਿਆ। ਸਾਡੇ ਤਾਂ ਇੰਨੀ ਜ਼ਿਆਦਾ ਠੰਡ ਹੋ ਰਹੀ ਹੈ, ਤੁਸੀਂ ਆਪਣੇ ਆਪਣੇ ਸ਼ਹਿਰ ਦਾ, ਦੇਸ਼ ਦਾ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਹਾਲ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਕਿ ਕਿੰਨੀ ਕੁ ਠੰਡ ਪੈ ਰਹੀ ਹੈ। ਮੈਨੂੰ ਕਮੈਂਟ ਪੜ੍ਹਨੇ ਬਹੁਤ ਅੱਛੇ ਲੱਗਦੇ, ਪਲੀਜ਼ ਇੱਕ ਕਮੈਂਟ ਕਰਿਆ ਕਰੋ, ਇੱਕ ਲਾਈਕ ਜ਼ਰੂਰ ਕਰਿਆ ਕਰੋ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਦੇਖੋ ਮਸਾਲਾ ਜਿਹੜਾ ਪੀਸ ਲਿਆ ਸੀਗਾ। ਹੁਣ ਇਹਨੂੰ ਆਪਾਂ ਚੰਗੀ ਹੀ ਤਰ੍ਹਾਂ ਭੁੰਨਾਂਗੇ ਮਸਾਲੇ ਨੂੰ, ਕਿਉਂਕਿ ਕੋਈ ਵੀ ਸਬਜ਼ੀ ਦੀ ਜਿਹੜੀ ਗਰੇਵੀ ਆ ਉਹ ਮਸਾਲੇ ਤੋਂ ਹੀ ਤਿਆਰ ਹੁੰਦੀ ਹੈ, ਆਪਾਂ ਨੂੰ ਪਤਾ ਹੀ ਹੈ। ਇਸ ਕਰਕੇ ਆਪਾਂ ਮਸਾਲੇ ਨੂੰ ਨਾ ਚੰਗੀ ਤਰ੍ਹਾਂ ਭੁੰਨਣਾ ਹੈ ਤਾਂ ਕਿ ਜਿਹੜੀ ਆਪਣੀ ਸਬਜ਼ੀ ਹੈ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਵੇ। ਇਹ ਦੇਖੋ ਜੀ, ਮਸਾਲਾ ਨਾ ਆਪਣਾ ਭੁੰਨ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਨਾ ਪਾਵਾਂਗੇ ਜਿਹੜੇ ਬੇਸਿਕ ਮਸਾਲੇ ਹੁੰਦੇ ਆ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾ ਦਾਂਗੇ ਲੂਣ। ਜਿਹੜਾ ਲੂਣ ਪਾਣਾ ਆਪਣੇ ਸਵਾਦ ਅਨੁਸਾਰ ਪਾ ਦਿਓ। ਅੱਧਾ ਚਮਚ ਮੈਂ ਪਾਇਆ ਹਲਦੀ ਪਾਊਡਰ, ਅੱਧਾ ਚਮਚ ਪਾਇਆ ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਪਾਈ ਹੈ ਦੇਗੀ ਮਿਰਚ। ਇਹਦੇ ਨਾਲ ਕਲਰ ਬਹੁਤ ਵਧੀਆ ਹੋ ਜਾਂਦਾ ਸਬਜ਼ੀ ਦਾ। ਹੁਣ ਦੋ ਤੋਂ ਤਿੰਨ ਇਹਨੂੰ ਆਪਾਂ ਮਿੰਟ ਭੁੰਨ ਲੈਂਦੇ ਆ ਤਾਂ ਕਿ ਜਿਹੜਾ ਹਲਦੀ ਦਾ ਕੱਚਾ ਪਣ ਹੈ ਨਾ ਉਹ ਨਿਕਲ ਜਾਵੇ। ਇਹ ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀ ਮਿਰਚ ਦਾ ਪੇਸਟ। ਇਹ ਪੇਸਟ ਪਾ ਕੇ ਨਾ ਆਪਾਂ ਪੰਜ ਤੋਂ ਛੇ ਮਿੰਟ ਮਸਾਲੇ ਨੂੰ ਭੁੰਨਾਂਗੇ ਤਾਂ ਕਿ ਜਿਹੜਾ ਮਸਾਲਾ ਹੈ ਨਾ ਉਹੀ ਤਾਂ ਆਪਣੀ ਸਬਜ਼ੀ ਦਾ ਬੇਸ ਹੈ। ਕਈ ਵਾਰ ਆਪਾਂ ਨਾ ਜਲਦਬਾਜ਼ੀ 'ਚ ਮਸਾਲਾ ਚੰਗੀ ਤਰ੍ਹਾਂ ਨਹੀਂ ਭੁੰਨਦੇ ਹੈਗੇ ਕਿ ਮਿਹਨਤ ਕਰਨੀ ਹੁੰਦੀ ਹੈ, ਇਸ ਕਰਕੇ ਦੋ ਚਾਰ ਮਿੰਟ ਦੀ ਹੋਰ ਮਿਹਨਤ ਕਰ ਲਓ ਅਤੇ ਆਪਣੀ ਸਬਜ਼ੀ ਦਾਲ ਜਿਹੜੀ ਵੀ ਆਪਾਂ ਬਣਾਉਂਦੇ ਹਾਂ ਵਧੀਆ ਬਣ ਜਾਂਦੀ ਹੈ। ਇੱਕ ਜਦੋਂ ਵੀ ਤੁਸੀਂ ਕਿਚਨ ਦੇ ਵਿੱਚ ਹੁੰਦੇ ਆ ਤਾਂ ਆਪਣੇ ਜਿਹੜੇ ਵੀ ਧਰਮ ਨਾਲ ਤੁਸੀਂ ਰਿਲੇਟਡ ਹੋ ਉਹਨਾਂ ਦਾ ਜ਼ਰੂਰ ਜਾਪ ਕਰ ਲਿਆ ਕਰੋ, ਵਾਹਿਗੁਰੂ ਵਾਹਿਗੁਰੂ ਜ਼ਰੂਰ ਬੋਲਿਆ ਕਰੋ। ਸਬਜ਼ੀ ਬਣਾਉਂਦੇ ਜੋ ਵੀ ਤੁਸੀਂ ਕੰਮ ਕਰ ਰਹੇ ਆ, ਹਮੇਸ਼ਾ ਇੱਕ ਤਾਂ ਬਰਕਤ ਆਉਂਦੀ ਹੈ ਘਰ ਦੇ ਵਿੱਚ ਅਤੇ ਆਪਣੀ ਜਾਪ ਦੇ ਨਾਲ ਜਿਹੜੀ ਵੀ ਚੀਜ਼ ਬਣੀ ਹੁੰਦੀ ਹੈ ਉਹ ਬਹੁਤ ਜ਼ਿਆਦਾ ਬਣ ਕੇ ਸਵਾਦ ਤਿਆਰ ਹੁੰਦੀ ਹੈ। ਇਹ ਦੇਖੋ ਜੀ, ਆਪਣੀ ਸਬਜ਼ੀ ਦਾ ਜਿਹੜਾ ਮਸਾਲਾ ਹੈ ਨਾ ਉਹ ਚੰਗੀ ਤਰ੍ਹਾਂ ਭੁੰਨ ਚੁੱਕਿਆ।
ਹੁਣ ਦੇਖੋ ਭਾਫ ਨਹੀਂ ਸੀਗੀ, ਹੁਣ ਤੁਹਾਨੂੰ ਮਸਾਲੇ ਦਾ ਨਾ ਕਲਰ ਦਿਖ ਰਿਹਾ ਹੋਊਗਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਤੇ ਮਟਰ ਤੇ ਨਾਲ ਦੀ ਨਾਲ ਆਪਾਂ ਨੇ ਪਾਤਾ jimikand ਇਹਦੇ ਵਿੱਚ। ਹੁਣ ਇਹਨੂੰ ਕਰ ਲੈਂਦੇ ਆ ਮਿਕਸ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਗਰਮ ਪਾਣੀ। ਥੋੜ੍ਹਾ ਜਿਹਾ ਪਹਿਲਾਂ ਪਾ ਕੇ ਨਾ ਇਹਨੂੰ ਮਿਕਸ ਕਰ ਲੈਂਦੇ ਆ। ਹਮੇਸ਼ਾ ਦਾਲ ਸਬਜ਼ੀ ਦੇ ਵਿੱਚ ਨਾ ਤੁਸੀਂ ਗਰਮ ਪਾਣੀ ਹੀ ਪਾਓ, ਕਿਉਂਕਿ ਜਿਹੜੀ ਆਪਣਾ ਮਸਾਲਾ ਭੁੰਨਿਆ ਹੁੰਦਾ ਉਹ ਕਿੰਨਾ ਗਰਮ ਹੁੰਦਾ, ਜਦੋਂ ਆਪਾਂ ਠੰਡਾ ਪਾਣੀ ਪਾ ਦਿੰਦੇ ਹਾਂ ਤਾਂ ਮਸਾਲਾ ਵੀ ਠੰਡਾ ਹੋ ਜਾਂਦਾ, ਇਸ ਕਰਕੇ ਆਪਣੀ ਸਬਜ਼ੀ ਸਵਾਦ ਨਹੀਂ ਬਣਦੀ। ਤੁਸੀਂ ਇੱਕ ਵਾਰੀ ਗਰਮ ਪਾਣੀ ਜ਼ਰੂਰ ਪਾ ਕੇ ਦੇਖਿਓ, ਜੇਕਰ ਠੰਡਾ ਪਾਉਂਦੇ ਹੋ ਤਾਂ ਤੁਹਾਡੀ ਸਬਜ਼ੀ ਦਾ ਦਾਲ ਦਾ ਟੇਸਟ ਦੁੱਗਣਾ ਹੋ ਜਾਊਗਾ। ਤਰੀ ਜਿੰਨੀ ਵੀ ਤੁਸੀਂ ਪਤਲੀ ਗਾੜ੍ਹੀ ਕਰਨੀ ਹੈ ਉਹਦੇ ਮੁਤਾਬਕ ਤੁਸੀਂ ਪਾਣੀ ਪਾ ਲਓ। ਇੱਕ ਗੱਲ ਯਾਦ ਰੱਖਿਓ, ਇਹ ਜਦੋਂ ਵੀ ਠੰਡੀ ਹੋ ਜਾਂਦੀ ਹੈ ਸਬਜ਼ੀ, ਇਹ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਂਦੀ ਹੈ, ਇਸ ਕਰਕੇ ਤੁਸੀਂ ਆਪਣਾ ਜਿਹੜਾ ਵੀ ਪਾਣੀ ਪਾਣਾ ਉਹ ਇਹ ਗੱਲ ਧਿਆਨ ਰੱਖ ਕੇ ਪਾਇਓ। ਹੁਣ ਆਪਾਂ ਲਾਉਂਦੇ ਹਾਂ ਜੀ ਕੁੱਕਰ ਨੂੰ ਢੱਕਣ ਤੇ ਇਹਨੂੰ ਆਪਾਂ ਚਾਰ ਸੀਟੀਆਂ ਦਵਾਵਾਂਗੇ ਕੁੱਕਰ ਨੂੰ, ਕਿਉਂਕਿ ਜਿਹੜੇ ਮਟਰ ਹੈ ਉਹ ਚਾਰ ਸੀਟੀ ਦੇ ਵਿੱਚ ਚੰਗੀ ਤਰ੍ਹਾਂ ਪੱਕ ਜਾਣਗੇ। jimikand ਤਾਂ ਆਪਣਾ ਪਹਿਲਾਂ ਹੀ ਆਪਾਂ ਨੇ ਡੀਪ ਫਰਾਈ ਕੀਤਾ ਹੋਇਆ। ਕੁੱਕਰ ਖੋਲ੍ਹ ਕੇ ਦੇਖ ਲੈਂਦੇ ਆ ਜੀ ਸਬਜ਼ੀ ਕਿਵੇਂ ਦੀ ਬਣੀ ਹੈ। ਦੇਖੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਗਈ। ਜੇ ਤੁਹਾਨੂੰ ਉਰੇ ਲੱਗਦੀ ਹੈ ਨਾ ਸਬਜ਼ੀ ਆਪਣੀ ਪਤਲੀ ਲੱਗ ਰਹੀ ਹੈ, ਤਾਂ ਤੁਸੀਂ ਇਹਨੂੰ ਵਿਦਆਊਟ ਢੱਕਣ ਤੋਂ ਦੋ ਤੋਂ ਤਿੰਨ ਮਿੰਟ ਪਕਾ ਲਓ, ਤਾਂ ਜਿਹੜੀ ਸਬਜ਼ੀ ਹੈ ਨਾ ਪਰਫੈਕਟ ਹੋ ਜੂਗੀ। ਵੈਸੇ ਤਾਂ ਇਹਨੇ ਠੰਡਾ ਹੋ ਕੇ ਗਾੜ੍ਹੀ ਹੋ ਹੀ ਜਾਣਾ। ਇਹ ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ ਤੇ ਧਨੀਆ, ਕਿਉਂਕਿ ਧਨੀਏ ਤੇ ਤੇ ਗਰਮ ਮਸਾਲੇ ਤੋਂ ਬਿਨਾਂ ਤਾਂ ਸਬਜ਼ੀ ਪੂਰੀ ਤਰ੍ਹਾਂ ਤਿਆਰ ਹੁੰਦੀ ਹੀ ਨਹੀਂ। ਹਰਾ ਧਨੀਆ ਪਾ ਦਾਂਗੇ ਤੇ ਸਬਜ਼ੀ ਆਪਣੀ ਖਾਣ ਲਈ ਬਿਲਕੁਲ ਤਿਆਰ ਹੈ ਜੀ। ਤੁਸੀਂ ਪਰਾਠੇ ਨਾਲ ਖਾਓ, ਰੋਟੀ ਨਾਲ ਖਾਓ, ਚੌਲਾਂ ਨਾਲ ਖਾਓ, ਪਰ ਇੱਕ ਵਾਰੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਦੇਖੋ ਕਿੰਨੀ ਵਧੀਆ ਸਬਜ਼ੀ ਦੀ ਗਰੇਵੀ ਹੈ ਜਿਹੜੀ ਉਹ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਸਬਜ਼ੀ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਚੰਗੀ ਲੱਗੀ matar jimikand ਦੀ ਸਬਜ਼ੀ ਦੀ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਆਪਾਂ ਹੋਰ ਕਿਸੇ ਰੈਸਪੀ ਦੇ ਨਾਲ ਤੁਹਾਨੂੰ ਬਹੁਤ ਜਲਦੀ ਮਿਲਾਂਗੇ। ਸਤਿ ਸ਼੍ਰੀ ਅਕਾਲ।